ਮਾਗ ਮਜਨ ਸੰਗ ਸਾਧੂਆਂ ਮਾਗ ਮਜਨ ਸੰਗ ਸਾਧੂਆਂ ਮਾਗ ਮਜਨ ਸੰਗ ਸਾਧੂਆਂ ਮਾਗ ਮਜਨ ਸੰਗ ਸਾਧੂਆਂ ਧੂੜੀ ਕਰੇ ਈਸ਼ਾਨ ਧੂੜੀ ਕਰੇ ਈਸ਼ਾਨ ਧੂੜੀ ਕਰੇ ਈਸ਼ਾਨ தூரிகாதி மாஜ சங்க சாா மாஜன சங்க சா மாஜன சங்க சா மாஜன சங்க சா மங்கனியாமத்தே ஆய ਹਰ ਕਾ ਨਾਮ ਧਿਆਏ ਸੁਣ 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 ਸਭਨਾ ਨੂੰ ਕਰਦਾਨ ਸਭਨਾ ਨੂੰ ਕਰਦਾਨ ਸਭਨਾ ਨੂੰ ਕਰਦਾਨ ਸਭਨਾ ਨੂੰ ਕਰਦਾਨ ਵਾਹਿਗੁਰੂ ਤਨ ਵਾਹਿਗੁਰੂ ਵਾਹਿਗੁਰੂ ਤਨ ਵਾਹਿਗੁਰੂ ਵਾਹਿਗੁਰੂ ਧੰਨ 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 ਵਾਹਿਗੁਰੂ ਵਾਹਿਗੁਰੂ ਧੰਵਾਹਿ ਗੁਰੂ ਹਰ ਕਾ ਨਾਮ ਧਿਆਏ ਸੁਣ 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 ਵਾਹਿਗੁਰੂ ਧੰਵਾਹਿ ਗੁਰੂ ਵਾਹਿਗੁਰੂ ਧੰਵਾਹਿ ਗੁਰੂ വാഹ തൻ വാഹ വാഹ തൻ വാഹ ഹരകാം ആയ സോണ ഹരക്കാം തോണ ഹരകാം തന്നെ ആയ സോണ ਸਬਨਾ ਨੂੰ ਕਰਦਾਨ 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 ਸਬਨਨ ਕਰਦਾਨ ਮਗਮਜਨ ਸੰਗ ਸਾਧੂਆ ਮਗਮਜਨ ਸੰਗ ਸਾਧੂਆ ਮਗਮਜਨ ਸੰਗ ਸਾਧੂਆ ਮਗਮਜਨ ਸੰਗ ਸਾਧੂਆ ਤਨ ਤਨ ਬਾਬਾ ਦੀਪ ਸਿੰਘ ਜੀ ਤਨ ਤਨ ਬਾਬਾ ਦੀਪ ਸਿੰਘ ਜੀ ਤਨ ਤਨ ਬਾਬਾ ਦੀਪ ਸਿੰਘ ਜੀ nan tan baba deep singh deep. ਤਨ ਤਨ ਬਾਬਾ ਦੀਪ ਸਿੰਘ ਜੀ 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 ਮਾਗ ਮਜਨ ਸੰਗ ਸਾਧੂਆਂ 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 ਧੂਰੀ ਕਰਿ ਇਸ਼ਨਾਨ ਹਰ ਕਾ ਨਾਮ ਧਿਆਏ ਸੁਣ ਕਮ ਇਹ ਕਰਨਾ ਗੁਰਮਖੋ ਬੋਲੋ ਹਰ ਕਾ ਨਾਮ ਧਿਆਏ ਸੁਣ ਸਬਨਾ ਨੂੰ ਕਰ ਦਾਨ ਭਗਾਂ ਵਾਲਿਓ ਲੋਕ ਮਾਗਦੇ ਮਹੀਨੇ ਤੀਰਥਾਂ ਤੇ ਇਸ਼ਨਾਨ ਕਰਨ ਜਾਂਦੇ ਸਨ ਪੂਰ ਧਰਮ ਕਰਮ ਕਰਦੇ ਸਨ ਸਤਿਗੁਰ ਜੀ ਕਹਿੰਦੇ ਤੂੰ ਗੁਰਮਖਾਂ ਦੀ ਸੰਗਤ ਕਰ ਰੱਬ ਦੇ ਪਿਆਰਿਆਂ ਦੀ ਸੰਗਤ ਕਰ ਆਪ ਵੀ ਨਾਮ ਜਪ ਤੇ ਦੂਸਰੇ ਨੂੰ ਵੀ ਨਾਮ ਦੇ ਨਾਲ ਜੋੜ ਹਰਕਾ ਨਾਮ ਧਿਆਏ ਸੁਣ ਸਭਨਾਂ ਨੂੰ ਕਰਦਾਨ ਸਤਿਗੁਰ ਕਹਿੰਦੇ ਤੂੰ ਵੀ ਨਾਮ ਜਪ ਮਾਗਦੇ ਮਹੀਨੇ ਗੁਰਮਖਾਂ ਦੀ ਸੰਗਤ ਕਰ ਇਹੋ ਹੀ ਇਸ਼ਾਨਾਨ ਹੈ ਇਹ ਧੂੜੀ ਹੈ